ਗੁਰਦੁਆਰਾ ਜਾਮਨੀ ਸਾਹਿਬ, ਜਿਸ ਜਗ੍ਹਾ ਤੇ ਅਰਦਾਸ ਕਰਵਾਉਣ ਨਾਲ ਸੰਗਤਾਂ ਦੇ ਉਤਰ ਜਾਂਦੇ ਨੇ ਕਰਜ਼ੇ। ਇਹ ਉਹ ਪਵਿੱਤਰ ਇਤਿਹਾਸਕ ਸਥਾਨ ਹੈ ਜਿੱਥੇ ਸਰਬੰਸਦਾਨੀ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਆਪਣੇ ਪਾਵਨ ਚਰਨ ਪਾ ਕੇ ਇਸ ਧਰਤੀ ਨੂੰ ਭਾਗ ਲਾਏ। ਇਤਿਹਾਸ ਗਵਾਹ ਹੈ ਕਿ ਇੱਕ ਜੱਟ ਨੇ ਬਾਣੀਏ ਕੋਲੋਂ ਦਸਮ ਪਾਤਸ਼ਾਹ ਜੀ ਨੂੰ ਜਾਮਨ ਪਾ ਕੇ ਕਰਜ਼ਾ ਲਿਆ ਸੀ, ਪਰ ਉਹ ਕਰਜ਼ਾ ਵਾਪਸ ਮੋੜਨ ਤੋਂ ਪਹਿਲਾਂ ਹੀ ਮਰ ਗਿਆ, ਭਾਵ ਉਸਨੇ ਬਾਣੀਏ ਦਾ ਕਰਜ਼ਾ ਨਾ ਉਤਾਰਿਆ ਅਤੇ ਜੱਟ ਮਰ ਕੇ ਤਿੱਤਰ ਦੀ ਜੂਨ ਵਿੱਚ ਪੈ ਗਿਆ ਅਤੇ ਬਾਣੀਆ ਬਾਜ਼ ਦੀ ਜੂਨ ਵਿੱਚ। ਮਹਾਰਾਜ ਜੀ ਨੇ ਤਿੱਤਰ ਨੂੰ ਵੀ ਇਸ ਜਗ੍ਹਾ ਤੇ ਆਪਣੇ ਕੋਲ ਬੁਲਾਇਆ ਅਤੇ ਬਾਜ਼ ਨੂੰ ਵੀ, ਜੋ ਪਿਛਲੇ ਜਨਮ ਵਿੱਚ ਜੱਟ ਤੇ ਬਾਣੀਆ ਸਨ। ਮਹਾਰਾਜ ਜੀ ਨੇ ਬਾਜ਼ ਨੂੰ ਕਿਹਾ ਕਿ ਤਿੱਤਰ ਕੋਲੋਂ ਆਪਣਾ ਬਦਲਾ ਲੈ ਲੈ ਅਤੇ ਸਾਡੀ ਜਾਮਨੀ ਹੈ, ਉਸ ਤੋਂ ਸਾਨੂੰ ਛੁਟਕਾਰਾ ਮਿਲ ਜਾਵੇਗਾ। ਅਤੇ ਮਹਾਰਾਜ ਜੀ ਨੇ ਇਸ ਜਗ੍ਹਾ ਤੇ ਉਸ ਬਾਣੀਏ ਕੋਲੋਂ ਉਸ ਜੱਟ ਨੂੰ ਮਰਵਾ ਕੇ ਆਪਣੀ ਜੋ ਜਾਮਨੀ ਸੀ ਉਸ ਤੋਂ ਛੁਟਕਾਰਾ ਪਾ ਲਿਆ ਅਤੇ ਸੰਗਤਾਂ ਨੂੰ ਇਸ ਜਗ੍ਹਾ ਤੇ ਮਹਾਰਾਜ ਜੀ ਨੇ ਵਰ ਵੀ ਦਿੱਤੇ। ਮਹਾਰਾਜ ਜੀ ਦੇ ਨੀਲੇ ਘੋੜੇ ਨੇ ਇਸ ਜਗ੍ਹਾ ਤੇ ਪੌੜ ਮਾਰ ਕੇ ਜਲ ਦਾ ਸੋਮਾ ਕੱਢਿਆ ਸੀ। ਉਸ ਜਗ੍ਹਾ ਤੇ ਅੱਜ ਸੁੰਦਰ ਜੋ ਸਰੋਵਰ ਹੈ ਉਹ ਮੌਜੂਦ ਹੈ। ਇਸ ਜਗ੍ਹਾ ਤੇ ਸੰਗਤਾਂ ਦਰਸ਼ਨ ਮੇਲੇ ਕਰਨ ਆਉਂਦੀਆਂ ਹਨ ਅਤੇ ਅਰਦਾਸ ਬੇਨਤੀ ਕਰਦੀਆਂ ਹਨ ਕਿ ਸੱਚੇ ਪਾਤਸ਼ਾਹ, ਜਿਵੇਂ ਤੁਸੀਂ ਜੱਟ ਤੇ ਬਾਣੀਏ ਦਾ ਉਧਾਰ ਕੀਤਾ, ਸਾਡਾ ਵੀ ਉਧਾਰ ਕਰਨਾ ਅਤੇ ਸਾਡੇ ਸਿਰੋਂ ਵੀ ਜੋ ਕਰਜ਼ਾ ਹੈ ਉਸ ਨੂੰ ਉਤਰਵਾ ਦੇਣਾ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਓ।